ਦੀ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਅਕਾਲੀ ਦਲ ਦੇ ਖਡੂਰ ਸਾਹਿਬ ਤੋਂ ਉਮੀਦਵਾਰ Virsa singh Valtoha ਦੇ ਵੱਲੋਂ ਅੱਜ amritpal Singh ਦੇ ਪਰਿਵਾਰ ਦੇ ਨਾਲ ਮੁਲਾਕਾਤ ਕੀਤੀ ਗਈ ਹੈ। ਜੀ ਹਾਂ, ਇੱਕ ਪਾਸੇ ਜਿੱਥੇ ਖਡੂਰ ਸਾਹਿਬ ਤੋਂ ਜਿਵੇਂ ਹੀ ਅਕਾਲੀ ਦਲ ਦੇ ਵੱਲੋਂ Virsa singh Valtoha ਦਾ ਨਾਮ ਅੱਗੇ ਲਿਆਂਦਾ ਜਾਂਦਾ ਹੈ, ਤਾਂ ਉਸ ਤੋਂ ਬਾਅਦ ਕਈ ਤਰ੍ਹਾਂ ਦੀਆਂ ਚਰਚਾਵਾਂ ਜ਼ੋਰ ਫੜਦੀਆਂ ਨੇ, ਕਈ ਤਰ੍ਹਾਂ ਦੇ ਸਵਾਲ ਖੜੇ ਹੋਣੇ ਸ਼ੁਰੂ ਹੋ ਜਾਂਦੇ ਨੇ, ਜਦੋਂ ਕਿ ਅਕਾਲੀ ਦਲ ਵੱਲੋਂ ਉਮੀਦਵਾਰ ਐਲਾਨੇ ਜਾਣ ਤੋਂ ਪਹਿਲਾਂ ਹੀ amritpal Singh ਦੀ ਮਾਤਾ ਦੇ ਵੱਲੋਂ ਇਹ ਐਲਾਨ ਕਰ ਦਿੱਤਾ ਜਾਂਦਾ ਹੈ ਕਿ ਖਡੂਰ ਸਾਹਿਬ ਤੋਂ ਬਤੌਰ ਆਜ਼ਾਦ ਉਮੀਦਵਾਰ ਮੈਦਾਨ 'ਚ ਨਿਤਰਨਗੇ amritpal Singh. ਤੇ ਦੂਸਰੇ ਪਾਸੇ ਹੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵੱਲੋਂ ਸਿਮਰਨਜੀਤ ਸਿੰਘ ਮਾਨ ਹੁਣਾਂ ਦੇ ਵੱਲੋਂ ਇਹ ਆਖ ਦਿੱਤਾ ਜਾਂਦਾ ਹੈ ਕਿ ਉਹ amritpal Singh ਦਾ ਸਮਰਥਨ ਕਰਨਗੇ ਔਰ ਇੱਥੇ ਆਪਣਾ ਉਮੀਦਵਾਰ ਮੈਦਾਨ ਦੇ ਵਿੱਚ ਨਹੀਂ ਉਤਾਰਨਗੇ। ਤਾਂ ਉਸ ਤੋਂ ਬਾਅਦ ਅਕਾਲੀ ਦਲ ਵੱਲ ਹਰੇਕ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਸੀ ਕਿ ਕੀ ਅਕਾਲੀ ਦਲ ਵੀ amritpal Singh ਹੁਣਾਂ ਨੂੰ ਸਮਰਥਨ ਦਿੰਦਾ ਹੈ ਜਾਂ ਫਿਰ ਉਹਨਾਂ ਦੇ ਬਰਾਬਰ ਇੱਕ ਉਮੀਦਵਾਰ ਮੈਦਾਨ 'ਚ ਉਤਾਰਿਆ ਜਾਂਦਾ ਹੈ। ਤਾਂ ਉਸ ਤੋਂ ਬਾਅਦ ਜਦੋਂ Virsa singh Valtoha ਦਾ ਨਾਮ ਸਾਹਮਣੇ ਆਉਂਦਾ ਹੈ ਤਾਂ ਵਿਵਾਦ ਵੀ ਖੜਾ ਹੁੰਦਾ ਹੈ ਕਿ ਪੰਥ ਹਿਤੈਸ਼ੀ ਹੋਣ ਦਾ ਦਾਅਵਾ ਤਾਂ ਕੀਤਾ ਜਾਂਦਾ ਹੈ, ਪਰ ਦੂਸਰੇ ਪਾਸੇ amritpal Singh ਦਾ ਸਮਰਥਨ ਕਿਉਂ ਨਹੀਂ ਕੀਤਾ ਗਿਆ ਅਕਾਲੀ ਦਲ ਦੇ ਵੱਲੋਂ, ਕਿਉਂ Virsa singh Valtoha ਨੂੰ ਮੈਦਾਨ ਦੇ ਵਿੱਚ ਉਤਾਰਿਆ ਗਿਆ? ਤਾਂ ਇਹ ਜੋ ਕਹਿ ਸਕਦੇ ਕਿ ਵਾਦ ਵਿਵਾਦ, ਇਹ ਜੋ ਸਵਾਲ ਅਕਾਲੀ ਦਲ ਦੇ ਉੱਤੇ ਚੁੱਕੇ ਜਾ ਰਹੇ ਸੀ, Virsa singh Valtoha ਦੇ ਉੱਤੇ ਸਵਾਲ ਚੁੱਕੇ ਜਾ ਰਹੇ ਸੀ, ਤਾਂ ਉਸ ਨੂੰ ਲੈ ਕੇ ਅੱਜ Virsa singh Valtoha ਜਦੋਂ ਸ਼੍ਰੀ ਦਰਬਾਰ ਸਾਹਿਬ ਨਤਮਸਤਕ ਹੋਣ ਦੇ ਲਈ ਪਹੁੰਚਦੇ ਨੇ ਤਾਂ ਉਸ ਤੋਂ ਬਾਅਦ amritpal Singh ਦੇ ਪਰਿਵਾਰ ਦੇ ਨਾਲ ਮੁਲਾਕਾਤ ਵੀ ਕਰਦੇ ਨੇ। ਉਹਨਾਂ ਦੀ ਟੀਮ ਦੇ ਵੱਲੋਂ ਤਸਵੀਰਾਂ ਜੋ ਨੇ ਉਹ ਵੀ ਸੋਸ਼ਲ ਮੀਡੀਆ ਪੇਜ ਦੇ ਉੱਤੇ ਸਾਂਝੀਆਂ ਕੀਤੀਆਂ ਗਈਆਂ। Virsa singh Valtoha ਦੇ ਪੇਜ ਦੇ ਉੱਤੇ ਹੀ ਇਹ ਤਸਵੀਰਾਂ ਸਾਂਝੀਆਂ ਕੀਤੀਆਂ ਗਈਆਂ ਨੇ ਔਰ ਬਕਾਇਦਾ ਇੱਕ ਪੋਸਟ ਵੀ ਪਾਈ ਗਈ ਹੈ। ਉਹਨਾਂ ਨੇ ਪੋਸਟ ਦੇ ਉੱਤੇ ਲਿਖਿਆ ਕਿ ਅੱਜ ਤੜਕੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਪਰਿਵਾਰ, ਉਹਨਾਂ ਦੇ ਮਾਤਾ ਜੀ ਬੀਬੀ ਬਲਵਿੰਦਰ ਕੌਰ, ਪਿਤਾ ਜੀ ਸਰਦਾਰ ਤਰਸੇਮ ਸਿੰਘ ਅਤੇ ਉਹਨਾਂ ਦੇ ਚਾਚਾ ਜੀ ਨਾਲ ਸਰਦਾਰ Virsa singh Valtoha ਨੇ ਵਿਰਾਸਤੀ ਮਾਰਗ ਸ਼੍ਰੀ ਅੰਮ੍ਰਿਤਸਰ ਜੀ ਚੱਲ ਰਹੇ ਧਰਨੇ ਵਾਲੇ ਸਥਾਨ ਉੱਤੇ ਮੁਲਾਕਾਤ ਕੀਤੀ। ਸਰਦਾਰ ਵਲਟੋਹਾ ਨੇ ਪਰਿਵਾਰ ਨਾਲ ਮੌਜੂਦਾ ਲੋਕ ਸਭਾ ਚੋਣਾਂ ਸੰਬੰਧੀ ਵਿਚਾਰਾਂ ਕੀਤੀਆਂ। ਮੁਲਾਕਾਤ ਬੜੇ ਹੀ ਵਧੀਆ ਮਾਹੌਲ ਵਿੱਚ ਹੋਈ। ਸਰਦਾਰ ਵਲਟੋਹਾ ਨੇ ਭਾਈ amritpal Singh ਦੇ ਪਰਿਵਾਰ ਨੂੰ ਮੌਜੂਦਾ ਚੋਣਾਂ ਵਿੱਚ ਸਹਿਯੋਗ ਦੇਣ ਸੰਬੰਧੀ ਵੀ ਬੇਨਤੀ ਕੀਤੀ ਹੈ। ਔਰ ਜੋ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਇਹ ਵੀ ਕਿਹਾ ਜਾ ਰਿਹਾ ਹੈ ਕਿ ਜਦੋਂ ਖਡੂਰ ਸਾਹਿਬ ਦੇ ਵਿੱਚ ਚੋਣ ਲੜਨ ਦੀ ਗੱਲ ਆ ਰਹੀ ਸੀ ਤਾਂ ਉਸ ਤੋਂ ਪਹਿਲਾਂ ਇਹ ਵੀ ਕਿਹਾ ਜਾ ਰਿਹਾ ਹੈ ਕਿ amritpal Singh ਦੀ ਮਾਤਾ ਦੇ ਵੱਲੋਂ ਇਹ ਦਾਅਵਾ ਵੀ ਕੀਤਾ ਗਿਆ ਸੀ ਕਿ ਜੇਕਰ Virsa singh Valtoha ਨੂੰ ਖਡੂਰ ਸਾਹਿਬ ਤੋਂ ਉਮੀਦਵਾਰ ਬਣਾਇਆ ਜਾਂਦਾ ਹੈ ਤਾਂ ਉਹ ਸਮਰਥਨ ਦੇਣਗੇ Virsa singh Valtoha ਨੂੰ। ਤਾਂ ਇਸ ਲਈ ਹੋ ਸਕਦਾ ਹੈ ਕਿ ਉੱਥੇ ਪਹੁੰਚ ਕੇ ਮੁਲਾਕਾਤ ਕਰਕੇ ਸਮਰਥਨ ਇਸੇ ਲਈ ਮੰਗਿਆ ਗਿਆ ਹੋਵੇ, ਉਹ ਵਾਅਦਾ ਜੋ ਹੈ ਯਾਦ ਕਰਵਾਇਆ ਗਿਆ ਹੋਵੇ। ਸੋ ਖਡੂਰ ਸਾਹਿਬ ਦੇ ਵਿੱਚ ਕਹਿ ਸਕਦੇ ਹਾਂ ਕਿ ਸਥਿਤੀ ਬੇਹੱਦ ਦਿਲਚਸਪ ਬਣੀ ਹੋਈ ਹੈ। ਇੱਕ ਪਾਸੇ ਚਰਚਾ ਇਹ ਵੀ ਹੈ ਕਿ amritpal Singh ਚੋਣ ਲੜਨ, ਲੋਕ ਇਹ ਵੀ ਚਾਹੁੰਦੇ ਨੇ ਔਰ ਇਸ ਨੂੰ ਲੈ ਕੇ ਵੀ ਕਿਹਾ ਜਾ ਰਿਹਾ ਹੈ ਕਿ ਜੇ ਫੈਸਲਾ ਹੈ ਉਹ ਸਹੀ ਹੈ, ਪਰ ਦੂਸਰੇ ਪਾਸੇ ਕੁਝ ਲੋਕ ਇਹ ਵੀ ਦਾਅਵਾ ਕਰ ਰਹੇ ਨੇ ਕਿ ਜੇਕਰ amritpal Singh ਜੋ ਨੇ ਉਹ ਚੋਣ ਮੈਦਾਨ ਦੇ ਵਿੱਚ ਨਿੱਤਰਦੇ ਨੇ ਤਾਂ ਜ਼ਮਾਨਤ ਵੀ ਜ਼ਬਤ ਹੋ ਸਕਦੀ ਹੈ। ਇਸ ਤਰ੍ਹਾਂ ਦੀਆਂ ਚਰਚਾਵਾਂ ਵੀ ਛਿੜੀਆਂ ਹੋਈਆਂ ਨੇ। ਸੋ ਸੋਸ਼ਲ ਮੀਡੀਆ ਤੇ ਜੇਕਰ ਗੱਲ ਕਰ ਲਈਏ ਤਾਂ ਦੋ ਤਰ੍ਹਾਂ ਦੀਆਂ ਚਰਚਾਵਾਂ ਛਿੜਦੀਆਂ ਨੇ ਔਰ ਉਹੀ ਦੇਖਣ ਨੂੰ ਵੀ ਮਿਲ ਰਹੀਆਂ ਨੇ। ਕੁਝ ਲੋਕ ਪੱਖ ਦੇ ਵਿੱਚ ਭੁਗਤ ਰਹੇ ਨੇ ਤਾਂ ਕੁਝ ਲੋਕ ਸਲਾਹਾਂ ਵੀ ਦੇ ਰਹੇ ਨੇ ਕਿ amritpal singh ਨੂੰ ਚੋਣ ਮੈਦਾਨ 'ਚ ਨਹੀਂ ਉਤਰਨਾ ਚਾਹੀਦਾ। ਔਰ ਇਹਦੇ ਨਾਲ ਹੀ ਹੁਣ Virsa singh Valtoha, Virsa singh Valtoha ਦਾ ਕੱਲ ਜਿਸ ਤਰੀਕੇ ਦੇ ਨਾਲ ਹੀ ਨਾਮ ਸਾਹਮਣੇ ਆਇਆ, ਵਿਵਾਦ ਵੀ ਛਿੜ ਗਿਆ ਔਰ ਪੰਥ ਨੂੰ ਲੈ ਕੇ ਹਮੇਸ਼ਾ akali dal ਦੇ ਵੱਲੋਂ ਦਾਅਵੇ ਕੀਤੇ ਜਾਂਦੇ ਨੇ, ਪੰਥ ਹਿਤੈਸ਼ੀ ਪਾਰਟੀ ਹੋਣ ਦੀ ਗੱਲ ਕੀਤੀ ਜਾਂਦੀ ਹੈ, ਉਸੇ ਮੁੱਦੇ ਦੇ ਉੱਤੇ ਹੁਣ ਘਿਰਦੀ ਹੋਈ ਪਾਰਟੀ ਨਜ਼ਰ ਆ ਰਹੀ ਸੀ। sukhbir badal ਦੇ ਫੈਸਲੇ ਤੇ ਸਵਾਲ ਖੜੇ ਹੋ ਰਹੇ ਸੀ ਔਰ ਇਹਦੇ ਨਾਲ ਹੀ virsa singh valtoha ਨੂੰ ਲੈ ਕੇ ਵੀ ਕਈ ਤਰ੍ਹਾਂ ਦੇ ਸਵਾਲ ਖੜੇ ਹੋ ਰਹੇ ਸੀ। ਸੋ ਅੱਜ virsa singh valtoha ਦੇ ਵੱਲੋਂ ਇਸੇ ਲਈ ਪਰਿਵਾਰ ਦੇ ਨਾਲ ਮੁਲਾਕਾਤ ਕੀਤੀ ਗਈ। ਇਸ ਮੁਲਾਕਾਤ ਦੇ ਵਿੱਚ ਕੀ ਕੁਝ ਹੋਰ ਗੱਲਾਂ ਹੋਈਆਂ ਜਾਂ ਫਿਰ ਖਡੂਰ ਸਾਹਿਬ ਦੀ ਇਲੈਕਸ਼ਨ ਨੂੰ ਲੈ ਕੇ ਕੁਝ ਰਣਨੀਤੀ ਉਲੀਕੀ ਜਾ ਰਹੀ ਹੈ? ਹੁਣ virsa singh valtoha ਪਿਛਾਂਹ ਕਦਮ ਪੁੱਟਣਗੇ ਜਾਂ ਫਿਰ amritpal singh ਹੁਣਾਂ ਦਾ ਪਰਿਵਾਰ ਜੋ ਹੈ ਉਹ ਆਪਣਾ ਫੈਸਲਾ ਬਦਲ ਕੇ ਸਮਰਥਨ ਦੇਵੇਗਾ, ਜਾਂ ਫਿਰ ਦੋਵੇਂ ਧਿਰਾਂ ਹੀ ਜੋ ਨੇ ਉਹ ਮੈਦਾਨ ਦੇ ਵਿੱਚ ਸਾਨੂੰ ਨਿੱਤਰਦੀਆਂ ਹੋਈਆਂ ਦਿਖਾਈ ਦੇਣਗੀਆਂ? ਇਹ ਚੀਜ਼ਾਂ ਜੇ ਸਪਸ਼ਟ ਹੋਣੀਆਂ ਬਾਕੀ ਨੇ। ਜਾਂ ਤਾਂ ਕੋਈ ਪ੍ਰੈਸ ਕਾਨਫਰੰਸ ਦੀ ਉਡੀਕ ਕੀਤੀ ਜਾ ਰਹੀ ਹੈ ਜਾਂ ਸੋਸ਼ਲ ਮੀਡੀਆ ਤੇ virsa singh valtoha ਜਾਂ amritpal singh ਦਾ ਪਰਿਵਾਰ ਕੋਈ ਜਾਣਕਾਰੀ ਸਾਂਝੀ ਕਰੇਗਾ। ਫਿਲਹਾਲ ਜੋ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ, ਜਿਹੜੀ ਜਾਣਕਾਰੀ ਸੋਸ਼ਲ ਮੀਡੀਆ ਦੇ ਉੱਤੇ virsa singh valtoha ਦੇ ਪੇਜ ਦੇ ਉੱਤੇ ਜਨਤਕ ਕੀਤੀ ਗਈ, ਅਸੀਂ ਤੁਹਾਡੇ ਨਾਲ ਉਹ ਸਾਂਝੀ ਕਰ ਰਹੇ ਹਾਂ। ਤਸਵੀਰਾਂ ਵੀ ਉਹਨਾਂ ਨੇ ਸਾਂਝੀਆਂ ਕੀਤੀਆਂ ਨੇ ਤੇ ਨਾਲ ਦੇ ਨਾਲ ਇਹ ਦਾਅਵਾ ਵੀ ਕੀਤਾ ਹੈ ਕਿ ਖਡੂਰ ਸਾਹਿਬ ਦੀ ਸੀਟ ਨੂੰ ਲੈ ਕੇ ਸਮਰਥਨ ਜੋ ਹੈ ਉਹ virsa singh valtoha ਦੇ ਵੱਲੋਂ amritpal singh ਹੁਣਾਂ ਦੇ ਪਰਿਵਾਰ ਕੋਲੋਂ ਮੰਗਿਆ ਗਿਆ ਹੈ। ਹੁਣ ਸਮਰਥਨ ਮਿਲਦਾ ਹੈ ਜਾਂ ਨਹੀਂ ਮਿਲਦਾ, ਇਹ ਦੇਖਣਾ ਬੇਹੱਦ ਦਿਲਚਸਪ ਹੋਏਗਾ। ਔਰ ਦੂਸਰੇ ਪਾਸੇ ਇਹ ਵੀ ਚਰਚਾ ਹੈ ਕਿ ਜੇਕਰ amritpal singh ਵੀ ਮੈਦਾਨ 'ਚ ਨਿੱਤਰਦੇ ਨੇ ਤੇ akali dal ਦਾ ਉਮੀਦਵਾਰ ਵੀ ਮੈਦਾਨ 'ਚ ਮੌਜੂਦ ਰਹਿੰਦਾ ਹੈ, ਤਾਂ ਫਿਰ ਇਹ ਜੋ VOTING ਹੋਏਗੀ ਉਹ ਉਸ ਦੌਰਾਨ ਕੀ ਪੰਥਕ ਵੋਟ ਵੰਡੀ ਜਾਏਗੀ? ਅਗਰ ਪੰਥਕ ਵੋਟ ਵੰਡੀ ਜਾਂਦੀ ਹੈ ਤਾਂ ਉਹਦਾ ਜੋ ਖਾਮਿਆਜ਼ਾ ਹੈ ਉਹ ਕਿਹੜੀ ਧਿਰ ਨੂੰ ਭੁਗਤਣਾ ਪੈਂਦਾ ਹੈ ਔਰ ਉਹਦਾ ਫਾਇਦਾ ਕਿਹੜੀ ਧਿਰ ਲੈ ਕੇ ਜਾਂਦੀ ਹੈ, ਦੇਖਣਾ ਮਹੱਤਵਪੂਰਨ ਹੋ ਜਾਂਦਾ ਹੈ ਕਿ congress ਨੂੰ ਇਸ ਦਾ ਫਾਇਦਾ ਮਿਲੇਗਾ, ਆਮ ਆਦਮੀ ਪਾਰਟੀ ਇਸ ਦਾ ਫਾਇਦਾ ਲੈ ਕੇ ਜਾਵੇਗੀ ਜਾਂ ਫਿਰ ਭਾਜਪਾ ਇੱਥੇ ਕੋਈ ਦਾਅ ਖੇਡਦੀ ਹੋਈ ਜਾਂ ਕੋਈ ਫਾਇਦਾ ਲੈਂਦੀ ਹੋਈ ਸਾਨੂੰ ਨਜ਼ਰ ਆ ਸਕਦੀ ਹੈ। ਫਿਲਹਾਲ ਖਡੂਰ ਸਾਹਿਬ ਦੀ ਜੋ ਸੀਟ ਹੈ ਉਹ ਇਸ ਸਮੇਂ ਬੇਹੱਦ ਦਿਲਚਸਪ ਮੋੜ ਉੱਤੇ ਹੈ। ਇਸ ਸਮੇਂ ਸਥਿਤੀਆਂ ਬੇਹੱਦ ਦਿਲਚਸਪ ਖਡੂਰ ਸਾਹਿਬ ਦੇ ਵਿੱਚ ਬਣੀਆਂ ਹੋਈਆਂ ਨੇ।